ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ, ਛੱਡਦੇ ਨਹੀਂ ਜੀ। ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਤਿੰਨ ਜਹਾਜ਼ ਉੱਥੋਂ ਆਏ, ਤਿੰਨੋਂ ਹੀ ਪੰਜਾਬ ਚ ਆਏ। ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਇਆ ਗੁਜਰਾਤ ਆਏ ਸੀ, ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ। ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ ਏਅਰ ਸਪੇਸ ਹੈ ਯੂਜ਼ ਨਹੀਂ ਕਰਦੇ। ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਤੇ ਉਤਰੇ ਨੇ ਅੰਮ੍ਰਿਤਸਰ। ਜੇ ਪਹਿਲਾ ਏਅਰਪੋਰਟ ਹੀ ਦੇਖਣਾ ਤਾਂ ਫਿਰ ਫਿਰ ਅਹਿਮਦਾਬਾਦ ਬਣਦਾ ਸੀ। ਖਬਰਾਂ ਆਉਣ, ਗੈਰ ਕਾਨੂੰਨੀ ਪ੍ਰਵਾਸੀ ਭਾਰਤੀयों का एक और ਜਹਾਜ਼ ਪਹੁੰਚਾ ਅੰਮ੍ਰਿਤਸਰ, ਬਸ ਇੰਨਾ ਕੀ ਪੜ੍ਹਦੇ ਆ ਲੋਕ। ਕਹਿਣਗੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ। ਕੌਣ ਪੜ੍ਹਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ। ਜਿਹੜਾ ਲੇਟੈਸਟ ਆਇਆ ਉਹਦੇ ਚ ਚੌਦਾਂ ਬੱਚੇ ਸੀ ਔਰ ਚੌਦਾਂ ਦੇ ਚੌਦਾਂ ਗੁਜਰਾਤ ਦੇ ਸੀ। ਮੈਂ ਕਿਹਾ ਜੀ ਤੁਸੀਂ ਹਿੰਡਨ ਲਾਹੋ, ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲਿਆ ਕਿ ਹਾਂ ਸਾਡੇ ਨੇ, ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ ਤੇ, ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਲਿਆ ਰਹੇ ਹੋ। ਉਸੇ ਵੇਲੇ ਹੀ ਜੱਫੀਆਂ ਪੈ ਰਹੀਆਂ ਵਾਈਟ ਹਾਊਸ 'ਚ, ਮੇਰਾ ਦੋਸਤ ਟਰੰਪ। ਆਹ ਸਿਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ।